ਇੱਕ ਬਹੁਤ ਗਰੀਬ ਘਰ ਆ, ਸੰਗਰੂਰ ਦੇ ਲਾਗੇ ਉਹਨਾਂ ਦਾ ਪਿੰਡ ਹੈ। ਮੈਨੂੰ ਉਹਨੇ ਸਾਰਾ ਕੁਝ ਆਪਣਾ ਲਿਖ ਕੇ WhatsApp 'ਤੇ ਭੇਜਿਆ ਤੇ ਉਹ ਬੱਚਿਆਂ ਕਹਿੰਦਾ, ਭਾਈ ਸਾਹਿਬ ਜੀ, ਅਸੀਂ ਬਹੁਤ ਗਰੀਬ ਘਰ 'ਚ। ਕਹਿੰਦਾ ਪਿਓ ਮੇਰਾ ਚੜ੍ਹਾਈ ਕਰਦੇ ਆ, ਮਾਂ ਨੇ ਪਸ਼ੂ ਰੱਖਤੇ, ਇੱਧਰ ਉੱਧਰ ਤਾਏ ਚਾਚਿਆਂ ਦੇ ਘਰ ਕੰਮ ਵੀ ਕਰਨਾ, ਪਸ਼ੂ ਵੀ ਰੱਖਣੇ, ਸਾਨੂੰ ਵੀ ਜਦੋਂ ਤੋਂ ਸੁਰਤ ਸੰਭਾਲੀ ਨਾਲ ਲਾ ਲਿਆ। ਦੋਏ ਭਰਾ ਅਸੀਂ ਕਹਿੰਦਾ ਛੋਟੀ ਉਮਰੇ ਦਿਹਾੜੀ ਜਾਣ ਲੱਗ ਪਏ। ਹੌਲੀ ਹੌਲੀ ਵੱਡੇ ਹੋ ਗਏ, 10 ਕਲਾਸਾਂ ਪੜ੍ਹਦਾ, ਵੱਡਾ ਭਰਾ 12 ਕਲਾਸਾਂ ਪੜ੍ਹਦਿਆ। ਨੌਕਰੀ ਸਾਨੂੰ ਕਿੱਥੋਂ ਮਿਲਣੀ ਸੀ? ਉਹ ਗਰੀਬੀ ਵਿੱਚ ਹੀ ਕਹਿੰਦਾ ਬਚਪਨ ਲੰਘਿਆ, ਗਰੀਬੀ ਵਿੱਚ ਹੀ ਜਵਾਨੀ ਸ਼ੁਰੂ ਹੋ ਗਈ। ਪਰ ਗੁਰੂ ਦੀ ਨਜ਼ਰ ਕਿਰਪਾ ਬਖਸ਼ਿਸ਼ ਹੋਈ, ਪਿੰਡ ਦੇ ਗੁਰਦੁਆਰੇ ਵੱਲ ਲਗਨ ਲੱਗ ਗਏ। ਕਿਹਾ ਮੈਂ ਰੋਜ਼ ਜਾ ਕੇ ਸਵੇਰੇ ਝਾੜੂ ਫੇਰਨਾ ਉੱਥੇ ਗੁਰਦੁਆਰੇ, ਪਾਣੀ ਨਾਲ ਧੋਣਾ, ਪੋਚਾ ਲਾਉਣਾ। ਲੋਕ ਵੀ ਚੰਗਾ ਕਹਿਣ ਲੱਗ ਪਏ, ਪਰ ਗਰੀਬ ਤਾਂ ਹੈ ਵੀ ਸੇਵਾ ਬੜੀ ਕਰ। ਤਾਂ ਕਿਹਾ ਮੇਰੀ ਮਾਂ ਨੇ ਵੀ ਕਹਿਣਾ, ਪੁੱਤ ਗੁਰੂ ਤੇ ਵਿਸ਼ਵਾਸ ਰੱਖ, ਪੁੱਤ ਗੁਰੂ ਨੇ ਕਿਰਪਾ ਕਰਨੀ। ਕਹਿੰਦਾ ਇੱਥੋਂ ਤੱਕ ਭਾਈ ਸਾਹਿਬ ਅਸੀਂ ਕਹਿੰਦੇ ਦੋਵੇਂ ਭਰਾ ਸਕੂਲ 'ਚ ਪੜ੍ਹਦੇ ਸੀ, ਸਾਡੇ ਕੋਲ ਵਿਆਹ ਵਾਸਤੇ ਕੱਪੜੇ ਨਹੀਂ ਸੀ। ਸਾਡੇ ਚਾਚੇ ਦੇ ਲੜਕੇ ਦਾ ਵਿਆਹ, ਉਹਦਾ ਚਾਚੇ ਦਾ ਲੜਕਾ, ਉਹ ਚਾਚਾ ਉਦੋਂ ਫੌਜ 'ਚੋਂ ਆਇਆ। ਕਹਿੰਦਾ ਚਾਚੇ ਨੇ ਲੜਕੇ ਦਾ ਵਿਆਹ, ਸਾਡੇ ਕੋਲ ਕੱਪੜੇ ਨਹੀਂ ਸੀ। ਜਦੋਂ ਬਰਾਤ ਉਦੋਂ ਬੱਸ ਭਰ ਕੇ ਲੋਕ ਜਾਂਦੇ ਸੀ ਨਾਲ, ਗੱਡੀਆਂ ਦੋ ਤਿੰਨ ਲੈਣੀਆਂ, ਬੱਸ ਲੈ ਲੈਂਦੇ ਸੀ ਬਰਾਤ ਲਈ। ਕਹਿੰਦਾ ਅਸੀਂ ਵੀ ਬੱਸ 'ਚ ਚੜ੍ਹਦਾ, ਸਕੂਲ ਦੀ ਵਰਦੀ ਪਾ ਲਿਆ, 2 ਕਿਲੋਮੀਟਰ ਬੱਸ ਗਈ ਪਿੰਡੋਂ। ਕਹਿੰਦਾ ਸਾਡੇ ਚਾਚੇ ਨੂੰ ਪਤਾ ਲੱਗ ਗਿਆ, ਉਹ ਵੀ ਬਰਾਤੇ ਆਏ ਆ, ਕਿਸੇ ਨੇ ਦੱਸਤਾ ਉਹਨੇ ਤਾਂ ਕੱਪੜੇ ਵੀ ਸਕੂਲ ਵਾਲੇ ਪਾਏ ਆ। ਕਹਿੰਦਾ 2 ਕਿਲੋਮੀਟਰ ਅੱਗੇ ਜਾ ਕੇ ਬੱਸ ਰੁਕਵਾ ਲਈ। ਸਾਡੇ ਚਾਚੇ ਨੇ ਸਾਨੂੰ ਬੱਸ ਚੋਂ ਲਾਹ ਤਾ, ਕਹਿੰਦਾ ਜਾਓ ਤੁਸੀਂ ਸਕੂਲ ਵਾਲੇ ਕੱਪੜੇ ਸਕੂਲੇ ਚੱਲੇ ਆ, ਬਰਾਤੇ ਜਾਣਾ। ਕਹਿੰਦਾ ਉੱਥੋਂ 2 ਕਿਲੋਮੀਟਰ ਅਸੀਂ ਰੋਂਦੇ ਤੁਰ ਕੇ ਆਏ ਆ, ਸਾਡੇ ਕੋਲ ਕੱਪੜੇ ਨਹੀਂ ਸੀ, ਬਰਾਤੇ ਵੀ ਨਹੀਂ ਸੀ ਲੱਗਿਆ। ਪਿੰਡ ਸੇਵਾ ਕਰਦਿਆਂ ਕਰਦਿਆਂ ਚਿੱਤ ਵਿੱਚ ਭਾਵਨਾ ਬਣੀ, ਹਰੇਕ ਮਹੀਨੇ ਸ੍ਰੀ ਦਰਬਾਰ ਸਾਹਿਬ ਜਾਣ ਲੱਗ ਪਿਆ। ਕਹਿੰਦਾ ਮੈਂ ਦਿਹਾੜੀ ਚੋਂ ਪੈਸੇ ਰੱਖਣੇ, ਉਹ ਪੈਸਿਆਂ ਨਾਲ ਦਰਬਾਰ ਸਾਹਿਬ ਜਾਣਾ, ਜਾ ਕੇ ਲੰਗਰ ਵਿੱਚ ਸਾਰੀ ਰਾਤ ਸੇਵਾ ਕਰਨਾ। ਗੁਰੂ ਰਾਮਦਾਸ ਮਹਾਰਾਜ ਦੇ ਲੰਗਰ ਵਿੱਚ ਭਾਂਡੇ ਮਾਂਜਦਾ ਰਿਹਾ, ਸੇਵਾ ਕਰਦਾ ਰਿਹਾ ਉਹ ਬੱਚਾ। ਕਹਿੰਦਾ ਇੱਕ ਦਿਨ ਮਹਾਰਾਜ ਦੀ ਕਲਾ ਵੇਖੋ ਪਤਾ, ਗੁਰੂ ਦੀ ਬਾਣੀ ਵੀ ਕਹਿੰਦਾ ਮੈਨੂੰ ਸਮਝ ਆਉਣ ਲੱਗ ਪਈ। ਮੈਂ ਹੁਕਮਨਾਮਾ ਵੀ ਪੜ੍ਹਨਾ, ਆਪਣੀ ਮਾਂ ਨੂੰ ਵੀ ਮੈਂ ਹੁਕਮਨਾਮਾ ਉਹ ਸੁਣਾਉਣਾ। ਕਹਿੰਦਾ ਐਸੀ ਕਿਰਪਾ ਇੱਕ ਦਿਨ ਹੋਈ, ਜਦੋਂ ਸਵੇਰੇ ਸਵੇਰੇ ਸਾਰੀ ਰਾਤ ਸੇਵਾ ਕਰਕੇ, ਇਸ਼ਨਾਨ ਕਰਕੇ, ਅੰਦਰੋਂ ਦਰਸ਼ਨ ਕਰਕੇ ਮੈਂ ਵਾਪਸ ਪਿੰਡ ਨੂੰ ਸੰਗਰੂਰ ਵੱਲ ਆਉਣਾ ਸੀ। ਕਹਿੰਦਾ ਉੱਥੋਂ ਮੱਥਾ ਟੇਕ ਕੇ ਲੰਗਰ ਹਾਲ ਕੋਲੋਂ ਪਿੱਛੇ ਮੁੜਨ ਲੱਗਾ ਤੇ ਇੱਕ ਫੈਮਿਲੀ ਕੋਈ ਵਿਦੇਸ਼ ਤੋਂ ਆਈ ਸੀ, ਉਹਨੇ ਰੋਕ ਕੇ ਕਿਹਾ, ਬੇਟੇ ਵੀ ਅਸੀਂ ਲੰਗਰ ਛਕਣਾ ਤੇ ਸਾਨੂੰ ਦੱਸੋ ਆਹ ਸਮਾਨ ਅਸੀਂ ਕਿੱਥੇ ਰੱਖੀਏ, ਲੰਗਰ ਕਿੱਧਰ? ਕਹਿੰਦਾ ਮੈਂ ਉਹਨਾਂ ਨੂੰ ਕਿਹਾ ਸੱਜੇ ਹੱਥੀ ਇੱਥੇ ਲੰਗਰ ਆ ਆਂਟੀ ਜੀ, ਇੱਥੇ ਛਕ ਲਓ।
ਤਾਂ ਕਹਿੰਦਾ ਉਹਨੇ ਕਿਹਾ, ਬੇਟਾ ਵੀ ਤੂੰ ਰੋਜ਼ ਆਉਂਦਾ? ਕਹਿੰਦੇ ਨਾ, ਕਹਿੰਦੀ ਮੈਂ ਇੱਕ ਮਹੀਨੇ ਬਾਅਦ ਆਉਣਾ। ਕਿੱਥੋਂ ਆਉਂਦਾ? ਕਹਿੰਦੇ ਮੈਂ ਕਿਹਾ ਮੈਂ ਸੰਗਰੂਰ ਦੇ ਕੋਲੋਂ ਆਉਂਦਾ। ਕਹਿੰਦੇ ਬੇਟੇ ਇੱਥੇ ਹੋਰ ਕੀ ਕੀ ਬਣਿਆ ਹੋਇਆ? ਕਹਿੰਦਾ ਮੈਨੂੰ ਜਿੰਨੀ ਕੁ ਨੌਲੇਜ ਸੀ ਮੈਂ ਦੱਸਿਆ ਵੀ ਇੱਥੋਂ ਉੱਤਰ ਕੇ ਨਾਲ ਦੁੱਖ ਭੰਜਨੀ ਵੇਰ ਹੈ, ਇੱਕ ਪਾਸੇ ਬਾਬਾ ਬੁੱਢਾ ਸਾਹਿਬ ਦੀ ਵੇਰ ਆ, ਸਾਹਮਣੇ ਲਾਚੀ ਵੇਰ ਹੈ, ਐਦਾਂ ਪਰਿਕਰਮਾ ਕਰਕੇ ਅੰਦਰ ਜਾਈਦਾ। ਮੈਂ ਉਹ ਬਹੁਤ ਕੁਝ ਦੱਸਿਆ ਜਿੰਨਾ ਕੁ ਆਉਂਦਾ ਸੀ। ਕਹਿੰਦਾ ਉਹ ਸਾਨੂੰ ਸੁਣਦੇ ਰਹੇ ਤਾਂ ਉਹਨੇ ਮੈਨੂੰ ਸੁਣ ਕੇ ਕਿਹਾ, ਬੇਟੇ ਜੇ ਤੇਰੇ ਕੋਲ ਟਾਈਮ ਆ ਸਾਨੂੰ ਦਰਸ਼ਨ ਕਰਵਾ ਦੇ। ਕਹਿੰਦਾ ਮੈਂ ਉਹਨਾਂ ਨੂੰ ਪੁੱਛਿਆ, ਆਂਟੀ ਜੀ ਕਿੱਥੋਂ ਆਏ ਹੋ? ਉਹ ਕਹਿੰਦੇ ਜਰਮਨ ਤੋਂ ਆਇਆ ਸੀ। ਉਹ ਸਾਰੀ ਫੈਮਿਲੀ ਨੂੰ ਕਹਿੰਦਾ ਮੈਨੂੰ ਐਂ ਲੱਗਾ ਵੀ ਗੁਰੂ ਰਾਮਦਾਸ ਮਹਾਰਾਜ ਨੇ ਮੈਨੂੰ ਕਿਹਾ ਭਾਈ ਇਹਨਾਂ ਨੂੰ ਦਰਸ਼ਨ ਕਰਵਾ। ਮੈਂ ਉਹਨਾਂ ਨੂੰ ਲੰਗਰ ਵੀ ਛਕਾਇਆ, ਮੈਂ ਉਹਨਾਂ ਨੂੰ ਸਾਰੇ ਦਰਸ਼ਨ ਵੀ ਕਰਵਾਏ, 2-3 ਘੰਟੇ ਉਹਨਾਂ ਦੇ ਨਾਲ ਰਿਹਾ। ਕਹਿੰਦੇ ਜਾਣ ਲੱਗੇ ਜਦੋਂ ਮੈਨੂੰ ਪਰੋਕ ਉਹ ਮੈਨੂੰ ਕਹਿਣ ਕਾਕੇ ਤੈਨੂੰ ਪੈਸੇ ਗਿਣਨ ਦੇ, ਪੈਸੇ ਨਹੀਂ ਮੈਂ ਲੈਣੇ, ਮੈਂ ਪੈਸੇ ਨਹੀਂ ਲੈਣੇ। ਕਹਿੰਦੇ ਫੇਰ ਉਹਨੇ ਮੇਰੇ ਤੋਂ ਨੰਬਰ ਲੈ ਲਿਆ, ਉਹ ਮੈਨੂੰ ਜਰਮਨ ਜਾ ਕੇ ਵੀ ਫੋਨ ਕਰਦੇ ਆ, ਜਰਮਨ ਜਾ ਕੇ ਵੀ ਕਹਿੰਦਾ ਮੈਨੂੰ ਫੋਨ ਕਰਦੇ ਰਹੇ। ਫਿਰ ਉਹ 1 ਸਾਲ ਬਾਅਦ ਆਏ, ਫਿਰ ਉਹਨਾਂ ਨੇ ਮੈਨੂੰ ਫੋਨ ਕੀਤਾ ਇੱਕ ਦਿਨ, ਫਿਰ ਅਸੀਂ ਮਿਲੇ, ਉਹ ਤੋਂ ਬਾਅਦ ਚਲੇ ਗਏ। ਫਿਰ ਉਹ ਕੋਵਿਡ ਦੇ ਦਿਨ ਸ਼ੁਰੂ ਹੋ ਗਏ, ਕਰੋਨਾ ਦੇ ਦਿਨ ਸ਼ੁਰੂ ਹੋ ਗਏ। ਕਹਿੰਦਾ ਉਹ ਜਰਮਨ ਵਾਲਿਆਂ ਨੇ ਫਿਰ ਇੱਕ ਗੱਲ ਕਹੀ, ਬੇਟੇ ਅਸੀਂ ਆਪਣੀ ਲੜਕੀ ਦਾ ਰਿਸ਼ਤਾ ਤੇਰੇ ਨਾਲ ਕਰਨਾ। ਕਹਿੰਦਾ ਮੈਂ ਉਹਨੂੰ ਕਿਹਾ ਆਂਟੀ ਅਸੀਂ ਗਰੀਬ ਬਹੁਤ ਹਾਂ, ਤੁਹਾਨੂੰ ਪਤਾ ਸਾਡੀ ਬਾਲਿਆਂ ਵਾਲੀ ਛੱਤ ਹੈ, ਜੇ ਮੈਂ ਤੁਹਾਨੂੰ ਘਰ ਵਿਖਾਵਾਂ ਨਾ। ਕਹਿੰਦਾ ਮੈਂ ਆਪਣਾ ਸਾਰਾ ਕੁਝ ਦੱਸਤਾ, ਸਾਡੇ ਇੰਨੀ ਗਰੀਬੀ ਆ, ਆਹ ਘਰ ਹੈ ਇੰਨੀ ਕੁ ਜਾਂਦਾ, 4 ਮਰਲੇ ਜਗ੍ਹਾ ਆ, ਆਪਣੇ ਬਾਰੇ ਸਭ ਕੁਝ ਦੱਸਦਾ। ਉਹ ਕਹਿੰਦੇ ਪੁੱਤ ਕੋਈ ਗੱਲ ਨਹੀਂ, ਸਾਨੂੰ ਘਰ ਨਾਲ ਨਹੀਂ ਹੈ, ਅਸੀਂ ਤੈਨੂੰ ਇੱਥੇ ਬੁਲਾ ਲੈਣਾ, ਤੂੰ ਮੁੰਡਾ ਬਹੁਤ ਚੰਗਾ ਹੈ, ਸਾਨੂੰ ਤੇਰੀ ਪ੍ਰਾਪਰਟੀ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ, ਸਾਨੂੰ ਪ੍ਰਾਪਰਟੀ ਨਹੀਂ, ਸਾਨੂੰ ਪੁੱਤ ਚਾਹੀਦਾ, ਪੁੱਤ ਤੂੰ ਬਹੁਤ ਚੰਗਾ ਹੈ। ਕਹਿੰਦਾ ਮੈਂ ਆਪਣੀ ਮਾਂ ਨੂੰ ਦੱਸਿਆ, ਮਾਂ ਉਹ ਜਰਮਨ ਵਾਲੇ ਜਿਹੜੇ ਫੋਨ ਕਰਦੇ ਉਹ ਰਿਸ਼ਤਾ ਕਰਨ ਦਾ। ਕਹਿੰਦਾ ਮੇਰੀ ਮਾਂ ਰੋ ਪਈ, ਉਹ ਕਹਿੰਦੀ ਇਹ ਵੀ ਗੁਰੂ ਰਾਮਦਾਸ ਮਹਾਰਾਜ ਦੀ ਕੋਈ ਨਜ਼ਰ ਹੈ, ਪੁੱਤ ਸਾਡੀ ਬਾਂਹ ਕਿਹਨੇ ਫੜਨੀ ਹੈ। ਕਹਿੰਦਾ ਇੰਨੇ ਨੂੰ ਕੋਵਿਡ ਦੇ ਦਿਨ ਸ਼ੁਰੂ ਹੋ ਗਏ ਤੇ ਉਹਨਾਂ ਨੇ ਆਪਣੀ ਲੜਕੀ ਨਾਲ ਗੱਲ ਕਰਾਈ। ਮੈਂ ਉਹ ਲੜਕੀ ਨੂੰ ਵੀਡੀਓ ਕਾਲ ਕੀਤੀ ਤੇ ਕਹਿੰਦਾ ਜਦੋਂ ਮੈਨੂੰ ਘਰ ਵਿਖਾਇਆ, ਸਭ ਕੁਝ ਵਿਖਾਇਆ ਵੀ ਆਹ ਕੁਝ ਹੈ, ਵੀ ਬਾਹਰ ਵਿੱਚ ਨਾ ਤੇ ਅਸੀਂ ਗਰੀਬ ਹਾਂ। ਕਹਿੰਦਾ ਉਹ ਲੜਕੀ ਨੇ ਕਿਹਾ ਕੋਈ ਨਹੀਂ, ਆਪਣੇ ਆਪਾਂ ਨੂੰ ਗੱਲ ਕੀਤੀ, ਪੈਸੇ ਭੇਜਣੇ ਸ਼ੁਰੂ ਕਰਤੇ। ਕਹਿੰਦੇ ਕੋਠੀ ਬਣਾਓ, ਅਸੀਂ ਉਹਨਾਂ ਨੂੰ ਰੋਕਦੇ ਰਹੇ, ਉਹ ਪੈਸੇ ਭੇਜਦੇ ਰਹੇ। ਕਹਿੰਦੇ ਅਸੀਂ ਕੋਠੀ ਤਿਆਰ ਕਰ ਲਈ। ਲੋਕੀ ਕਹਿੰਦੇ ਇਹਨਾਂ ਨੂੰ ਖਜ਼ਾਨਾ ਕਿੱਥੋਂ ਮਿਲ ਗਿਆ। ਕੋਵਿਡ ਤੋਂ ਬਾਅਦ ਉਹ ਪੱਲੀ ਲੜਕੀ ਆਈ, ਫਿਰ ਉਹਨੂੰ ਪਹਿਲਾਂ ਅਸੀਂ ਲੈ ਕੇ ਆਏ ਦਿੱਲੀ ਤੋਂ। ਜਦੋਂ ਆਪਣੇ ਪਿੰਡ ਲਿਆਂਦਾ, ਲੋਕੀ ਗੱਲਾਂ ਕਰਨ ਲੱਗ ਪਏ, ਕਹਿੰਦੇ ਓਏ ਗੀਤ ਗੂਤ ਲਿਖਦਾ ਘੁੰਮਦਾ ਫਿਰਦਾ ਰਹਿੰਦਾ, ਕੋਈ ਨੱਚਣ ਗਾਣ ਵਾਲੀ ਲੜਕੀ, ਇਹਨਾਂ ਨੂੰ ਬਾਹਰ ਵਾਲੀ ਲੜਕੀ ਕਿੱਥੋਂ ਮਿਲ ਗਈ। ਉਹ 15-20 ਦਿਨ ਲੜਕੀ ਰਹੀ, ਕਹਿੰਦਾ ਫਿਰ ਚਲੇ ਗਏ। ਉਸ ਤੋਂ ਬਾਅਦ ਜਦੋਂ 2022 ਵਿੱਚ ਉਹ ਫਿਰ ਪਰਿਵਾਰ ਆਇਆ, ਜਦੋਂ ਸਾਡੀ ਕੋਠੀ ਬਣ ਕੇ ਤਿਆਰ ਹੋਵੇ, ਫਿਰ ਵਿਆਹ ਸ਼ਾਦੀ ਹੋਈ, 6 ਮਹੀਨਿਆਂ 'ਚ ਮਹਾਰਾਜ ਦੀ ਕਿਰਪਾ ਬਖਸ਼ਿਸ਼ ਹੋਵੇ, ਉਹ ਲੜਕੀ ਦੇ ਨਾਲ ਜਰਮਨ ਚਲਾ ਗਿਆ। ਹੁਣ ਉਹ ਕਹਿੰਦਾ ਭਾਈ ਸਾਹਿਬ ਜੀ ਸਾਰੇ ਪਿੰਡ ਵਿੱਚੋਂ ਸਭ ਤੋਂ ਉੱਚੀ ਕੋਠੀ ਸਾਡੀ ਹੈ। ਕਹਿ ਮੇਰੇ ਘਰ ਵਾਲੀ ਨੇ ਕਿ ਇੱਕ ਮੰਜ਼ਿਲ ਹੋਰ ਪਾਓ, ਉੱਪਰ ਆਪਾਂ ਹੋਰ ਬਣਾਉਣੀ। ਕਹਿੰਦੇ ਸਾਰੇ ਪਿੰਡ ਨਾਲੋਂ ਉਹ ਮਹੱਲੇ 'ਚ ਉੱਚੀ ਕੋਠੀ ਹੁਣ ਸਾਡੀ ਹੈ, ਹੁਣ ਉਹ ਜਰਮਾ ਬਹਿੰਦਾ। ਕਹਿਣ ਤੋਂ ਭਾਵ ਕਿ ਐਸਾ ਸੰਗਤ ਹੈ, ਗੁਰੂ ਤੇ ਵਿਸ਼ਵਾਸ ਰੱਖੀਏ, ਗੁਰੂ ਵਿੱਚ ਵਰਤ ਕੇ ਇੱਦਾਂ ਗਰੀਬੀਆਂ ਵੀ ਦੂਰ ਕਰ ਦਿੰਦਾ। ਆਪ ਨਹੀਂ ਕਈ ਵਾਰ ਕੋਈ ਕਰਨਾ ਪਏ, ਬਸ ਗੁਰੂ ਦੀ ਸੇਵਾ ਤੇ ਭਾਵਨਾ ਵਿਸ਼ਵਾਸ ਰੱਖੀਏ, ਅੰਦਰੋਂ ਦਿਲ ਸਾਫ਼ ਹੋਣਾ ਚਾਹੀਦਾ, ਨੀਅਤ ਸ਼ੁੱਧ ਹੋਣੀ ਚਾਹੀਦੀ। ਨਾਨਕ ਘਰ ਹੀ ਬੈਠਿਆਂ ਸ਼ੋਭ ਮਿਲੈ, ਜੇ ਨੀਅਤ ਰਾਸ ਕਰੈ। ਕਿਸੇ ਨਾਲ ਬੇਈਮਾਨੀ ਨਾ ਕਰੋ, ਧੋਖਾ ਨਾ ਕਰੋ, ਨਾਮ ਜਪੋ, ਗੁਰੂ ਤੇ ਆਸ ਭਰੋਸਾ ਰੱਖੋ, ਸਭ ਕੁਝ ਗੁਰੂ ਕੋਲੋਂ ਮਿਲਦਾ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਇਹਾਂ ਉਹਾਂ ਸੱਚ ਹੋਵੈ। ਬੰਦਾ ਚਾਹੁੰਦਾ ਮੇਰੀਆਂ ਇੱਛਾਵਾਂ ਪੂਰੀਆਂ ਹੋਣ, ਕਹਿੰਦੇ ਹੋ ਜਾਣਗੀਆਂ। ਆਖਰੀ ਗੱਲ ਸੁਣਿਓ ਪਿਆਰ, ਮੈਨੂੰ ਸਾਰੇ ਸੁੱਖ ਮਿਲਣ। ਅੱਛਾ, ਤੁਸੀਂ ਇੱਕ ਸੁੱਖ ਤੇ ਨਹੀਂ ਮੰਗਣ ਆਏ, ਸਾਰੇ ਮੰਗਣ ਆਏ ਨਾ, ਇੱਕ ਮੰਗਾਂਦੇ ਤੇ ਦੂਜਾ ਦੁੱਖ ਵੀ ਆ ਜਾਣਾ ਫਿਰ। ਮਹਾਰਾਜ ਸਾਰੇ ਸੁੱਖ ਦਿਓ ਘਰ 'ਚ, ਸਾਰੀਆਂ ਇੱਛਾਵਾਂ ਪੂਰੀਆਂ ਕਰੋ। ਅੱਛਾ, ਆਪਾਂ ਗੁਰੂ ਨੂੰ ਕਹਿ ਦਿੱਤਾ, ਹੁਣ ਜੋ ਗੁਰੂ ਨੇ ਕਿਹਾ, ਜੋ ਸ਼ਬਦ ਨੇ ਕਿਹਾ, ਉਹ ਨਹੀਂ ਆਪਾਂ ਸੁਣਿਆ। ਆਪਣੀ ਅਰਦਾਸ ਕਰਕੇ ਚਲੇ ਗਏ, ਆਪਣੀ ਮੰਗ ਰੱਖ ਕੇ ਚਲੇ ਗਏ। ਜੋ ਗੁਰੂ ਨੇ ਕਿਹਾ ਉਹ ਸੁਣਿਓ। ਜਦ ਤੇਰੀਆਂ ਇੱਛਾ ਵੀ ਪੂਰੀਆਂ ਹੋਣਗੀਆਂ, ਤੈਨੂੰ ਸਾਰੇ ਸੁੱਖ ਵੀ ਮਿਲਣਗੇ। ਇਹ ਲੋਕ ਸੁਖੀਏ ਪਰਲੋਕ ਸੁਹੇਲੇ ਵੀ ਹੋਣਗੇ, ਪਰ ਤੈਨੂੰ ਗੁਰੂ ਦੀ ਗੱਲ ਮੰਨਣੀ ਪੈਣੀ ਹੈ। ਮਹਾਰਾਜ ਦੱਸੋ ਕੀ ਕਰਨਾ ਹੈ? ਸੁਣੋ ਤੇ ਸ਼ਬਦ, ਔਰ ਰੋਜ਼ ਕਰਨਾ ਪਏਗਾ, ਐਵਰੀ ਡੇ ਜਪਣਾ ਪਏਗਾ, ਐਵਰੀ ਡੇ ਉਹ ਕੰਮ ਕਰਨਾ ਪਏਗਾ। ਸਿੱਧਾ ਕਈ ਵਾਰ ਮਹਾਰਾਜ ਹੁਕਮਨਾਮਾ ਦਿੰਦੇ, ਇੱਛਾ ਪੂਰਬ ਸਰਬ ਸੁਖ ਦਾਤਾ ਹਰ।